ਪੈ ਕਰ ਦਿੰਦਾ ਕੰਮ।
ਲੈ ਮੰਮੀ, ਮੈਨੂੰ ਫੜਾ ਦੇ ਕਾਕੂ, ਮੈਂ ਗਵਾਂਢੀਆਂ ਦੇ ਨੂੰ ਖੇਡ ਖਿਡਾਉਣ ਲੈ ਜਾਂਦੀ ਆ।
ਚੁੱਪ ਕਰ ਜਾ, ਇੱਕ ਸ਼ਬਦ ਵੀ ਨਹੀਂ ਕਹਿਣਾ। ਤੈਨੂੰ ਪਤਾ ਬਹੂ ਵਿਚਾਰੀ ਬਿਮਾਰ ਹੋਈ ਪਈ ਆ। ਬਹੂ ਵੀ ਨਹੀਂ, ਮੈਂ ਤਾਂ ਉਹਨੂੰ ਕੁੜੀ ਕਹਿੰਦੀ ਹੁੰਦੀ ਆ, ਜੇ ਤੂੰ ਮੇਰੀ ਕੁੜੀ ਆ ਤਾਂ ਉਹ ਵੀ ਮੇਰੀ ਕੁੜੀ ਹੈਗੀ। ਚੁੱਪ ਕਰਕੇ ਨਾ ਘਰ ਦੇ ਕੰਮ ਸਿੱਖ ਲੈ ਕੋਈ। ਜਾਣਾ ਇਹਨੇ ਗਵਾਂਢੀਆਂ ਦੇ, ਖਬਰਦਾਰ ਨਹੀਂ ਜਾਣਾਗਾ।
ਚੰਗਾ, ਮੈਨੂੰ ਕੁੜੀ ਕਾਕੂ ਦਾ ਫੜਾ ਦੇ।
ਹਾਂ, ਕਾਕੂ ਫੜ ਲੈ। ਹੁਣ ਤੂੰ ਜਿਹੜੇ ਮੈਂ ਤੈਨੂੰ ਅੰਦਰ ਕੰਮ ਦਿੱਤੇ ਸੀ, ਨਿਬੇੜਿਆ ਹੀ?
ਉਹ ਤਾਂ ਮੈਂ ਭਾਬੀ ਨੂੰ ਕਹਿੰਦੇ, ਭਾਬੀ ਤੂੰ ਨਿਬੇੜ ਦੇ।
ਹਾਂ, ਭਾਬੀ ਨਿਬੇੜ ਦੇ। ਭਾਬੀ 'ਚ ਕਿਹੜਾ ਜਾਨ ਆ? ਭਾਬੀ ਤਾਂ ਲੋਹੇ ਦੀ ਬਣੀ ਆ। ਹੈਂ, ਭਾਬੀ ਦੇ ਵਿੱਚ ਤਾਂ ਪੈਟਰੋਲ ਪੈਂਦਾ। ਭਾਬੀ ਦੇ ਕਿਹੜਾ ਕੋਈ, ਭਾਬੀ ਨੂੰ ਗਰਮੀ ਵੀ ਨਹੀਂ ਆਉਂਦੀ, ਭਾਬੀ ਨੂੰ ਭੁੱਖ ਵੀ ਨਹੀਂ ਲੱਗਦੀ। ਤੂੰ ਕਰੇਂਗੀ ਸਾਰੇ ਕੰਮ ਜਦੋਂ ਮੈਂ ਤੈਨੂੰ ਕੇਰਾਂ ਕਹਿਤਾ। ਖਬਰਦਾਰ।
ਚੰਗਾ, ਹੁਣ ਤਾਂ ਮੇਰੇ ਦਾਖਲਾ ਕਰਵਾਇਆ ਪੜ੍ਹਾਈ 'ਚ।
ਨਹੀਂ ਪੜ੍ਹਨਾ ਤਾਂ ਨਹੀਂ ਪੜ੍ਹਨਾ, ਤੇਰੀ ਸਾਰਿਆਂ ਨਾਲੋਂ ਵੱਡੀ ਇਹੀ ਸਜ਼ਾ ਵੀ ਨਹੀਂ ਪੜ੍ਹਨਾ। ਦੇਖ, ਕਾਕੂ ਵੀ ਤੈਨੂੰ ਲੜਦਾ। ਹਾਂ, ਕਾਕੂ ਦੀ ਮੰਮੀ ਕੰਮ ਕਿਵੇਂ ਕਰੇ? ਕਹਿੰਦੇ ਮੇਰੀ ਮੰਮਾ ਕੰਮ ਇਕੱਲੀ ਕਿਉਂ ਕਰੇ? ਭੂਆ ਜੀ, ਦੇਖ ਕਾਕੂ ਤੈਨੂੰ ਲੜਦਾ। ਹਾਂ ਕਾਕੂ, ਚੱਲ ਐਂ ਕਰ, ਜਿਹੜੇ ਤੈਨੂੰ ਕੰਮ ਦਿੱਤੇ ਹੈਗੇ ਪਹਿਲਾਂ ਉਹ ਨਿਬੇੜ ਕੇ ਆ, ਫੇਰ ਜਾਣਾ। ਨਹੀਂ, ਗਵਾਂਢੀਆਂ ਦੇ ਨਹੀਂ ਜਾਣਾ ਹੈਗਾ। ਤੂੰ ਹੁਣ ਮੁਟਿਆਰ ਸਾਰੀ ਹੈਗੀ, ਅੰਦਰੇ ਅੰਦਰ ਰਹਿ ਕੇ ਗੱਲ ਕਰ, ਕੰਮ ਕਰ।
ਮੈਂ ਤਾਂ ਪੜ੍ਹਾਈ ਕਰਨੀ ਆ ਬਸ, ਮੈਨੂੰ ਨਹੀਂ ਪਤਾ, ਮੇਰੇ ਤੋਂ ਦਾਖਲਾ ਕਰਵਾਇਓ।
ਨਹੀਂ ਕਰਾਉਂਦੇ ਦਾਖਲਾ ਤੇਰਾ, ਕਰਾਇਆ ਉਹ ਇਹਦਾ ਕੰਮ ਕੋਈ ਕਰਨਾ ਨਾ ਹੋਵੇ। ਚੱਲ, ਗੁੱਤ ਫੜ ਕੇ ਤੈਨੂੰ ਅੰਦਰ ਲੈ ਕੇ ਜਾਨੀ ਆ, ਚੱਲ ਸਾਰਾ ਕੰਮ ਕਰ। ਆਹੋ, ਜਾਣਾ ਇਹਨੇ ਗਵਾਂਢੀਆਂ ਦੇ, ਕਰ ਕਰਕੇ ਕੁੜੀਆਂ ਨਾਲ ਗੱਲਾਂ। ਵੀਰ, ਤਿੰਨ ਚਾਰ ਕੁੜੀਆਂ ਇਕੱਠੀਆਂ ਹੋ ਕੇ ਇੱਕ ਦੂਜੀ ਨੂੰ ਤੁਸੀਂ ਮੱਤ ਥੋੜ੍ਹੀ ਦਿੰਦੀਆਂ ਹੋਗੀਆਂ, ਹੈਂ? ਘਰ ਦੇ ਕੰਮ ਨਾ ਕਰ, ਭਰਜਾਈ ਮੂਹਰੇ ਬੋਲ, ਮਾਂ ਮੂਹਰੇ ਬੋਲ, ਤੁਸੀਂ ਆਹੀ ਸਿੱਖਦੇ ਹੋ, ਹੋਰ ਤਾਂ ਕੁਛ ਸਿੱਖਦੀਆਂ ਨਹੀਂ ਹੈਗੀਆਂ। ਮੇਰਾ ਨਹੀਂ ਸੁਭਾਅ ਹੈਗਾ ਇਹ ਜਿਹਾ ਫਿਰ। ਚੱਲ ਕੰਮ ਕਰਾਉਣੇ ਆ, ਉਹ ਵਿਚਾਰੀ ਜਵਾਕੜੀ ਬਿਮਾਰ ਹੋਈ ਪਈ ਹੈ। ਉਹ ਹੋਵੇ ਰੱਬਾ, ਮੇਰੇ ਅਕਲ ਤੇ ਕਿੱਡਾ ਪੜਦਾ ਪਿਆ ਪਿਆ ਸੀ। ਮੈਂ ਕਿੱਡਾ ਨੂੰਹ 'ਚ ਤੇ ਧੀ 'ਚ ਫਰਕ ਕਰਦੀ ਰਹੀ ਹੈਂ। ਉਹ ਧੀ ਨੂੰ ਮੈਂ ਕਦੇ ਬਗਾਨੀ ਧੀ ਨੂੰ ਤਾਂ ਧੀ ਬਗਾਨੀ ਧੀ ਸਮਝਦੀ ਰਹੀ, ਆਪਦੀ ਧੀ ਨੂੰ ਧੀ ਸਮਝਦੀ ਰਹੀ। ਕਿੰਨੀਆਂ ਮੇਰੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਸੀ, ਹਰ ਇੱਕ ਗੱਲ ਮੈਂ ਕੁੜੀ ਦੀ ਸੁਣਦੀ ਰਹੀ ਹੈਂ, ਉਹਦੀ ਤਾਂ ਕਦੇ ਮੈਂ ਗੱਲ ਹੀ ਨਾ ਸੁਣੀ। ਹੁਣ ਮੈਨੂੰ ਪਤਾ ਲੱਗਿਆ ਉਹ ਤਾਂ ਬਹੁਤ ਸਿਆਣੀ ਆ, ਜਿਹਨੇ ਮੈਨੂੰ ਸੱਚਾਈ ਦਿਖਾਈ। ਅੱਜ ਤਾਂ ਵੀਰ ਕੁੜੀ ਕੁੜੀਆਂ ਨਾਲ ਗੱਲਾਂ ਮਾਰਦੀ ਸੀਗੀ, ਹੈਂ, ਨੇ ਜਾਣੀਆਂ ਕੋਈ ਗਲਤ ਕਦਮ ਚੱਕਦੇ ਬੱਚਾ। ਚੰਗਾ ਹੋ ਗਿਆ ਫੋਨ ਫੜ ਲਿਆ। ਫੋਨ ਬੱਚਿਆਂ ਨੂੰ ਫੜਾਉਣ ਦਾ ਕੀ ਕੰਮ? ਨਾਲੇ ਆਹ ਗਲਤ ਫਲਤ ਵੀਡੀਓ ਆਉਂਦੀਆਂ ਨਗੀਆਂ, ਆਹ ਗਲਤ ਵੀਡੀਓ ਜਿਹੜੀਆਂ ਬਣਾਈ ਜਾਂਦੇ, ਇਹ ਵੀ ਐਂ ਨਹੀਂ ਸੋਚਦੇ ਹੈਗੇ ਗੇ ਵੀ ਕੋਈ ਬੱਚਿਆਂ ਕੋਲ ਵੀਡੀਓ ਜਾਂਦੀ ਹੋਊ, ਉਹ ਕੀ ਸਿੱਖਦੇ ਹੋਣਗੇ। ਚੱਲ ਆਪਾਂ ਨੇ ਕੀ ਲੈਣਾ, ਜੋ ਅਗਲੇ ਨੂੰ ਚੰਗਾ ਲੱਗਦਾ ਸੋ ਕਰੀ ਜਾਂਦਾ ਗਾ। ਚੱਲ ਕੋਈ ਨਹੀਂ, ਫਿਰ ਮੈਂ ਵੀ ਇਹੀ ਕਹਿੰਦੀ ਆ ਨਾ ਵੀ ਅਗਲਾ ਕਹਿੰਦਾ ਚੰਗੀ ਵੀਡੀਓ, ਚੰਗੀ ਵੀਡੀਓ ਦੇਖੋ, ਕੁਛ ਸਿੱਖਣ ਨੂੰ ਮਿਲਦਾ ਹੁੰਦਾ ਗਾ।
ਚੱਲ ਕੋਈ ਨਹੀਂ, ਚੱਲ ਮਨਾ ਕੰਮ ਕਰ ਲੈ, ਕੰਮ ਵੀ ਬਹੁਤ ਸਾਰਾ ਪਿਆ ਗਾ, ਉਧਰੋਂ ਉਹ ਜਵਾਕੜੀ ਬਿਮਾਰ ਹੋਈ ਪਈ ਹੈਗੀ।
ਲੈ ਭਾਬੀ ਦਾ ਫੋਨ ਤਾਂ ਇੱਥੇ ਪਿਆ ਗਾ, ਮੈਂ ਕਰਦੀ ਹਾਂ ਦੁਬਾਰੇ, ਮੈਂ ਆਪਣੀ ਸਹੇਲੀਆਂ ਨਾਲ ਗੱਲਾਂ ਕਰ ਲੈਂਦੀ ਹਾਂ, ਇਹਨਾਂ ਨੂੰ ਕਿਹੜਾ ਕੋਈ ਪਤਾ ਲੱਗਦਾ ਕੁਛ। ਹਾਂ ਖੁਸ਼ੀ, ਹਾਂ ਮੈਂ ਤਾਂ ਠੀਕ ਹੋਊਂਗੀ।
ਹੈਂ?
ਮੇਰੀ ਮੰਮੀ ਨੇ ਨਾ ਫੋਨ ਫੜ ਲਿਆ।
ਹੈਰੀ, ਤੂੰ ਫੇਰ ਲੱਗੀ ਪਈ ਆ ਫੋਨ ਤੇ? ਤੈਨੂੰ ਕਿੰਨੇ ਵਾਰੀ ਆਖਿਆ ਮੈਂ ਫੋਨ ਨਾ ਚੱਕਿਆ ਕਰ। ਤੈਨੂੰ ਮੰਮੀ ਨੇ ਕੀ ਸਮਝਾਇਆ ਸੀਗਾ ਵੀ ਫੋਨ ਨਹੀਂ ਚੱਕਣਾ ਹੈਗਾ? ਤੂੰ ਹਜੇ ਵੀ ਨੀ ਸੁਧਰੀ ਹੈਗੀ। ਤੈਨੂੰ ਕਿਹੜੇ ਮੂੰਹ ਅਸੀਂ ਪੜ੍ਹਨ ਲਾਵਾਂਗੇ ਫਿਰ? ਹਜੇ ਤੂੰ ਮੰਮੀ ਨੇ ਸਾਰਾ ਦਿਨ ਮਿੰਨਤਾਂ ਕਰਦੀ ਆ, ਮੈਨੂੰ ਪੜ੍ਹਨ ਲਾ ਲਓ। ਤੈਨੂੰ ਪਤਾ ਹੋਵੇ ਤੈਨੂੰ ਕਮਰੇ 'ਚ ਬੰਦ ਕੀਤਾ ਸੀਗਾ, ਮੰਮੀ ਨੂੰ ਮੈਂ ਮਿੰਨਤਾਂ ਕਰਕੇ ਤੈਨੂੰ ਕਮਰੇ 'ਚ ਬਾਹਰ ਕਢਵਾਇਆ ਸੀਗਾ। ਮੰਮੀ ਕਹਿੰਦੀ ਸੀ ਇਹ ਸਾਰੀ ਜਿੰਨਾ ਚਿਰ ਇਹਨੂੰ ਵਿਆਹੁੰਦੇ ਨਹੀਂ ਨਾ, ਇਹ ਕਮਰੇ 'ਚ ਹੀ ਬੰਦ ਰਹੂਗੀ, ਇਹਨੂੰ ਰੋਟੀ ਵੀ ਨਹੀਂ ਦੇਣੀ ਹੈਗੀ। ਮੈਂ ਮਿੰਨਤਾਂ ਕੀਤੀਆਂ ਤੇ ਤੂੰ ਹੁਣ ਮੇਰੀ ਨੱਕ ਵਧਾਉਣ ਤੇ ਤੁਲੀ ਹੋਈ ਹੈ ਦੁਬਾਰੇ। ਤੈਨੂੰ ਇੰਨੀ ਅਕਲ ਹੈ ਨਹੀਂ ਕਿ ਮੈਂ ਹੁਣ ਨਾ ਫੋਨ ਚੱਕਾਂ? ਤੂੰ ਕਿਉਂ ਫੋਨ ਚੱਕਿਆ ਦੁਬਾਰੇ ਮੇਰਾ, ਉਹ ਵੀ ਚੋਰੀਓਂ ਬਿਨਾਂ ਪੁੱਛੇ? ਇਹ ਸਹੀ ਗੱਲ ਹੈ?
ਲੈ ਭਾਬੀ, ਫੇਰ ਕੀ ਗੱਲ ਹੋ ਗਈ?
ਫੇਰ ਕੀ ਗੱਲ ਹੋ ਗਈ ਨਾ? ਉਦੋਂ ਤੂੰ ਮਿੰਨਤਾਂ ਕਰਦੀ ਰਹਿੰਦੀ ਮੰਮੀ ਦੀ, ਮੰਮੀ ਮੈਨੂੰ ਸਕੂਲ ਲਾ ਦਿਓ, ਪੜ੍ਹਨ ਲਾ ਦਿਓ, ਮੈਨੂੰ ਕਾਲਜ ਲਾ ਦਿਓ। ਤੈਨੂੰ ਕਾਲਜ ਕਿਵੇਂ ਲਾਵਾਂਗੇ ਸੀ ਦੱਸੀ? ਤੂੰ ਹਜੇ ਵੀ ਨਹੀਂ ਸੁਧਰੀ ਹੈਗੀ ਕਿ ਤੂੰ ਹਜੇ ਵੀ ਨਹੀਂ ਕੁੜੀਆਂ ਨਾਲ ਗੱਲਾਂ ਮਾਰਨੋਂ ਹਟਦੀ ਹੈਗੀ। ਤੈਨੂੰ ਕਿੰਨੇ ਵਾਰੀ ਕਿਹਾ ਮੈਂ ਪੜ੍ਹਾਈ ਤੱਕ ਧਿਆਨ ਕਰ ਲਿਆ ਕਰ। ਕੀ ਰੱਖਿਆ ਗਾ ਫੋਨਾਂ ਦੇ ਵਿੱਚ, ਦੱਸੀ ਮੈਨੂੰ? ਇਹ ਤੇਰੀ ਉਮਰ ਹੈ ਪੜ੍ਹਨ ਦੀ, ਠੀਕ ਹੈ? ਪੜ੍ਹ ਲੈ, ਕੁਛ ਨਹੀਂ ਮਿਲਣਾ ਫੋਨਾਂ 'ਚੋਂ। ਹੁਣ ਨੀਵੀਂ ਪਾ ਕੇ ਬੈਠਣ ਦਾ ਕੋਈ ਫਾਇਦਾ ਨਹੀਂ ਹੈਗਾ ਗਾ। ਹੁਣ ਜੇ ਮੰਮੀ ਨੇ ਬਾਹਰ ਸੁਣ ਲਿਆ ਹੈ, ਦੇਖ ਲਿਆ ਹੈ ਨਾ ਵੀ ਤੂੰ ਮੇਰਾ ਫੋਨ ਫੇਰ ਚੱਕੀ ਬੈਠੀ ਹੈਗੀ, ਤੇ ਮੰਮੀ ਨੇ ਤਾਂ ਤੈਨੂੰ ਦੁਬਾਰਾ ਕਮਰੇ 'ਚ ਬੰਦ ਕਰ ਦੇਣਾ ਗਾ। ਤੇ ਫਿਰ ਦੁਬਾਰਾ ਕੱਢਣ ਵਾਲੀ ਨਾ ਮੈਂ ਵੀ ਕੋਈ ਇੱਥੇ ਜੰਮੀ ਨਹੀਂ ਹੈਗੀ, ਕਿਸੇ ਮਾਂ ਦੀ ਧੀ ਮੈਂ ਵੀ ਨਹੀਂ ਜੰਮੀ ਵੀ ਮੈਂ ਤੈਨੂੰ ਬਾਹਰ ਕੱਢ ਲੂੰਗੀ ਮੰਮੀ ਦੀ ਇਜਾਜ਼ਤ ਤੋਂ ਬਿਨਾਂ। ਹਜੇ ਤੇਰੇ ਵੀਰੇ ਨੂੰ ਗੱਲ ਦਾ ਪਤਾ ਨਹੀਂ ਲੱਗਿਆ, ਜੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ ਤੇ ਉਹ ਤੈਨੂੰ ਜਿਉਂਦੀ ਨੂੰ ਮਾਰ ਦੂਗਾ, ਦੇਖ ਲਾ। ਉਹ ਗੱਲ ਮੈਂ ਤੈਨੂੰ ਆ ਗਈ ਸਮਝ ਮਾੜੀ ਮੋਟੀ? ਚੱਲ ਤੂੰ ਮੇਰੇ ਨਾਲ ਖੜੀ ਹੋ। ਮੰਮੀ ਪਤਾ ਕਿੰਨਾ ਕਹੀ ਜਾਂਦੀ ਹੈ ਵੀ ਉਹਨੂੰ ਘਰ ਦੇ ਕੰਮ ਸਿਖਾਉਂਗੀ, ਉਹਨੂੰ ਪੜ੍ਹਨ ਨਹੀਂ ਲਾਉਂਦੀ। ਤੈਨੂੰ ਪੜ੍ਹਨ ਵੀ ਮੈਂ ਲਾਉਂਗੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਕਰ, ਪਰ ਤੂੰ ਸੁਧਰ ਜਾ, ਠੀਕ ਹੈ? ਤੈਨੂੰ ਘਰ ਦੇ ਕੰਮ ਸਿਖਾਵਾਂ, ਤੈਨੂੰ ਰੋਟੀਆਂ ਬਣਾਉਣੀਆਂ ਸਿਖਾਵਾਂ, ਤੈਨੂੰ ਸਬਜ਼ੀ ਬਣਾਉਣੀ ਸਿਖਾਵਾਂ ਤਾਂ ਕਿ
ਚੰਗਾ ਭਾਬੀ, ਮੈਨੂੰ ਮਾਫ ਕਰ ਦੇ, ਮੈਂ ਤਾਂ ਆਪਣੀਆਂ ਸਹੇਲੀਆਂ ਮਗਰ ਲੱਗ ਕੇ ਊਂ ਹੀ ਤੇਰੇ ਨਾਲ ਲੜੀ ਗਈ।
ਹੁਣ ਤੈਨੂੰ ਸਮਝ ਆ ਗਈ ਨਾ ਸਹੀ ਗੱਲ ਵੀ ਕਿਵੇਂ ਕੌਣ ਆਪਦਾ ਹੁੰਦਾ ਤੇ ਕੌਣ ਬਗਾਨਾ? ਉਹ ਤੇਰੀਆਂ ਬਗਾਨੀਆਂ ਸਹੇਲੀਆਂ, ਉਹਨਾਂ ਨੂੰ ਐਵੇਂ ਤੂੰ ਕਿਤੇ ਤੂੰ ਪੜ੍ਹ ਨਾ ਲਵੇਂ, ਠੀਕ ਹੈ? ਮੈਂ ਤੈਨੂੰ ਕੰਮ ਸਿਖਾਉਣੀ ਆ, ਨਾਲੇ ਤੈਨੂੰ ਪੜ੍ਹਨ ਲਾਉਂਗੀ, ਮੈਂ ਖੁਦ ਲਾਉਂਗੀ, ਮੇਰੀ ਰਿਸਪੌਂਸਿਬਿਲਟੀ ਹੈ ਵੀ ਤੈਨੂੰ ਪੜ੍ਹਨ ਲਾਵਾਂ, ਠੀਕ ਹੈ? ਆਏ ਤੈਨੂੰ ਬਾਹਰ ਕੰਮ ਸਿਖਾਉਣੀ ਆ ਮੈਂ, ਤੂੰ ਸਾਰੇ ਨਾਲੇ ਘਰ ਦੇ ਕੰਮ ਸਿੱਖ, ਨਾਲੇ ਤੈਨੂੰ ਅਸੀਂ ਪੜ੍ਹਨ ਭੇਜ ਦਿਆ ਕਰਾਂਗੇ। ਮੰਮੀ ਨੂੰ ਤਾਂ ਮੈਂ ਆਪੇ ਹੀ ਮਨਾ ਲੂੰਗੀ। ਤੂੰ ਚੁੱਪ ਕਰਕੇ ਹੁਣ ਮੰਮੀ ਤੋਂ ਮਾਫੀ ਮੰਗ ਲਈ, ਠੀਕ ਹੈ? ਸਿਆਣੀ ਬਣ ਕੇ, ਤਾਂ ਕਿ ਬਸ ਅੱਗੇ ਤੋਂ ਬਾਅਦ ਤੂੰ ਇਹੋ ਜਿਹੀ ਗਲਤੀ ਕਰੇ ਨਾ ਕਦੇ ਵੀ ਤੇ ਤੇਰੀ ਕੋਈ ਸ਼ਿਕਾਇਤ ਨਾ ਆਵੇ। ਜੇ ਤੂੰ ਮੈਨੂੰ ਆਪਦੀ ਭਾਬੀ ਨਹੀਂ, ਆਪਦੀ ਭੈਣ ਸਮਝਦੀ ਹੈ, ਠੀਕ ਹੈ? ਆ ਜਾ ਹੁਣ। ਤੇਰੀ ਪੜ੍ਹਾਈ ਦਾ ਹੱਕ ਅਸੀਂ ਨਹੀਂ ਖੋਹ ਸਕਦੇ, ਠੀਕ ਹੈ? ਪੜ੍ਹਾਈ ਦਾ ਹੱਕ ਹਰ ਇੱਕ ਕੁੜੀ ਨੂੰ ਦਿੱਤਾ ਜਾਂਦਾ ਗਾ। ਮੈਂ ਖੁਦ ਵੀ ਪੜ੍ਹੀ ਹਾਂ, ਮੇਰੀ ਬੀਏ ਕੀਤੀ ਹੋਈ ਹੈ, ਮੈਨੂੰ ਵੀ ਹੱਕ ਸੀ ਤਾਂ ਕਿ ਮੈਂ ਪੜ੍ਹ ਸਕਾਂ। ਤੈਨੂੰ ਵੀ ਇਹ ਚੀਜ਼ ਦਾ ਹੱਕ ਆ, ਤੈਨੂੰ ਪੜ੍ਹਾਵਾਂਗੇ। ਪਰ ਇਹ ਫੋਨ ਹੁੰਦੇ ਆ ਜਿਹੜੇ, ਇਹਨਾਂ ਦਾ ਗਲਤ ਯੂਜ਼ ਵੀ ਹੋ ਸਕਦਾ, ਸਹੀ ਵੀ ਹੋ ਸਕਦਾ, ਤੇ ਉਹ ਬੱਚੇ ਦੇ ਆਪਦੇ ਸਾਰੇ ਹੁੰਦਾ, ਠੀਕ ਹੈ, ਵੀ ਬੱਚਾ ਸਹੀ ਯੂਜ਼ ਕਰਦਾ ਕਿ ਗਲਤ ਕਰਦਾ। ਹੁਣ ਇਹ ਤੂੰ ਇਹਦਾ ਸਹੀ ਯੂਜ਼ ਕਰਦੀ ਨਾ ਤਾਂ ਤੂੰ ਕਦੇ ਵੀ ਨਾ ਪੜ੍ਹਨੋਂ ਹਟਦੀ। ਚੱਲ ਕੋਈ ਗੱਲ ਨਹੀਂ, ਤੂੰ ਬੱਚੇ ਗਲਤੀ ਕਰਦੇ ਹੁੰਦੇ ਤਾਂ ਤੂੰ ਗਲਤੀ ਹੋ ਗਈ, ਕੋਈ ਗੱਲ ਨਹੀਂ, ਤੇ ਤੂੰ ਹੁਣ ਸੁਧਰ ਵੀ ਗਈ, ਤੂੰ ਸਿਆਣੀ ਹੋ ਗਈ, ਮਾਫੀ ਮੰਗ ਲਈ। ਤੇ ਐ ਤੈਨੂੰ ਨਾਲ ਤਾਂ ਮੈਂ ਅੱਜ ਰਸੋਈ 'ਚ ਲੈ ਕੇ ਜਾਵਾਂ, ਤੈਨੂੰ ਰੋਟੀਆਂ ਬਣਾਉਣੀਆਂ ਸਿਖਾਵਾਂ। ਮੈਂ ਤੈਨੂੰ ਕੱਲ੍ਹ ਤੋਂ ਮੈਂ ਆਪੇ ਕਾਲਜ ਭੇਜਿਆ ਕਰੂੰਗੀ, ਮੰਮੀ ਨੂੰ ਮਨਾ ਲੂੰਗੀ, ਕੋਈ ਗੱਲ ਨਹੀਂ। ਤੂੰ ਪੜ੍ਹਾਈ ਕਰੀ, ਤੇਰੀ ਪੜ੍ਹਾਈ ਦਾ ਹੱਕ ਅਸੀਂ ਨਹੀਂ ਖੋਹੰਦੇ। ਆ ਜਾ, ਨਾਲੇ ਮੇਰੇ ਪੁੱਤ ਨੂੰ ਚੱਕ ਆ ਜਾ ਪੁੱਤ, ਇਹਨੂੰ ਵੀ ਚੱਕ ਲੈ। ਇਹਨੂੰ ਤਾਂ ਤੂੰ ਸਾਰਾ ਦਿਨ ਖੜਿਆਉਂਦੀ ਰਹਿੰਦੀ ਹੈਗੀ ਆ, ਤੈਨੂੰ ਰੋਟੀ ਬਣਾਉਣੀ ਸਿਖਾਵਾਂ ਨਾਲ ਨਾਲ, ਤੂੰ ਮੇਰੇ ਕੋਲ ਬੈਠਿਆ ਕਰ ਜਦੋਂ ਮੈਂ ਰੋਟੀ ਬਣਾਉਣੀ ਹੁੰਦੀ ਆ। ਆ ਜਾ, ਨਾਲ ਤੈਨੂੰ ਸਬਜ਼ੀ ਸਿਖਾਵਾਂ, ਹੁਣ ਤੂੰ ਬਹੁਤ ਵੱਡੀ ਹੋ ਗਈ, ਆ ਜਾ। ਦੇਖ ਲਾ, ਹੁਣ ਆਪਾਂ ਸਬਜ਼ੀ ਬਣਾਈ ਹੈ ਨਾ, ਤੈਨੂੰ ਭਿੰਡੀਆਂ ਦੀ ਸਬਜ਼ੀ ਬਣਾਉਣੀ ਸਿਖਾਈ ਹੈ ਨਾ ਮੈਂ, ਹੁਣ ਤੈਨੂੰ ਸਬਜ਼ੀ ਬਣਾਉਣੀ ਆ ਗਈ ਨਾ? ਆਪਾਂ ਕਿਵੇਂ ਬਣਾਈਏ ਸਬਜ਼ੀ?
ਹਾਂ ਮੰਮੀ।
ਆਪਾਂ ਸਾਰੀ ਸਬਜ਼ੀ ਬਣਾ ਲਈ, ਆਟਾ ਵੀ ਆਪਾਂ ਗੁੰਨ ਕੇ ਰੱਖਤਾ। ਹੁਣ ਜਦੋਂ ਰੋਟੀ ਮੈਂ ਬਣਾਈ ਨਾ, ਉਹ ਤੂੰ ਮੇਰੇ ਕੋਲ ਬੈਠੀ, ਤੈਨੂੰ ਪੇੜੇ ਕਰਨੇ ਸਿਖਾਉਂ, ਤੈਨੂੰ ਰੋਟੀ ਪਕਾਉਣੀ ਸਿਖਾਉਂ, ਤਾਂ ਕਿ ਅੱਗੇ ਤੋਂ ਬਗਾਨੇ ਘਰੇ ਜਾਣਾ, ਤੈਨੂੰ ਕਦੇ ਵੀ ਕੰਮ ਪਿੱਛੇ ਕਦੇ ਵੀ ਨਾ ਸੁਣਨਾ ਪਵੇ ਕਿਸੇ ਤੋਂ ਵੀ ਮੈਨੂੰ ਕੰਮ ਨਹੀਂ ਆਉਂਦਾ। ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਰੋਟੀ ਹੀ ਬਣਾਉਣੀ ਹੀ ਪੈਂਦੀ ਹੁੰਦੀ ਹੈ, ਠੀਕ ਹੈ? ਚਾਹੇ ਉਹ ਪੜ੍ਹੀ ਲਿਖੀ ਹੈ, ਰੋਟੀ ਤਾਂ ਆਪਦੀ ਆਪ ਬਣਾ ਕੇ ਖਾਊਗੀ ਨਾ, ਰੋਟੀ ਤਾਂ ਨਹੀਂ ਕਿਸੇ ਤੋਂ ਬਣਵਾ ਲੂਗੀ। ਇਸ ਕਰਕੇ ਤੈਨੂੰ ਸਾਰਾ ਕੰਮ ਮੈਂ ਸਿਖਾਉਂਗੀ। ਹੁਣ ਚੱਲ ਤੈਨੂੰ ਮੰਮੀ ਕੋਲ ਲੈ ਕੇ ਚੱਲਾਂ, ਮੰਮੀ ਨੂੰ ਮਨਾਈਏ ਵੀ ਤੈਨੂੰ ਕੱਲ੍ਹ ਨੂੰ ਕਾਲਜ ਭੇਜ ਦਿਆ ਕਰੇ। ਮੈਂ ਆਪੇ ਬਣਾਉਂਗੀ, ਤੂੰ ਕੁਛ ਬੋਲੀ ਨਾ, ਠੀਕ ਹੈ? ਮੰਮੀ ਕੋਲੇ ਸੌਰੀ ਮੰਗ ਲਈ ਮੰਮੀ ਤੋਂ ਬਸ, ਠੀਕ ਹੈ? ਸਿਆਣੀ ਬਣ ਕੇ ਰਹਿਣਾ ਅੱਗੇ ਤੋਂ। ਆ ਜਾ, ਮੰਮੀ ਕੋਲ ਲੈ ਕੇ ਜਾਵਾਂ।
ਮੰਮੀ, ਮੈਨੂੰ ਮਾਫ ਕਰ ਦੇ, ਤੂੰ ਮੁੜ ਕੇ ਮੈਂ ਕੋਈ ਗਲਤੀ ਨਹੀਂ ਕਰਦੀ।
ਹਾਂ। ਨਹੀਂ, ਗਲਤੀ ਤੂੰ ਇੰਨੀ ਵੱਡੀ ਵੀ ਨਹੀਂ ਕੀਤੀ ਸੀ, ਤੂੰ ਕੁੜੀਆਂ ਨੇ ਗੱਲਾਂ ਮਾਰਦੀ ਸੀ। ਇਹ ਤਾਂ ਸ਼ੁਕਰ ਕਰ ਵੀ ਕੁੜੀਆਂ ਨੇ ਗੱਲਾਂ ਮਾਰਦੀ ਸੀ। ਕੁੜੀਆਂ ਤੈਨੂੰ ਮੱਤ ਕਿੱਡੀ ਪੁੱਠੀ ਦਿੰਦੀਆਂ ਸੀਗੀਆਂ ਆ ਕੇ, ਹਾਂ ਹਾਂ ਤੇਰੀ ਭਰਜਾਈ ਨਾਲ ਲੜਿਆ ਕਰ, ਤੇਰੀ ਭਰਜਾਈ ਤੋਂ ਕੰਮ ਕਰਾਇਆ ਕਰ। ਕਮਲਗੇ, ਉਦੋਂ ਗਾਹਾਂ ਤੂੰ ਮੇਰੇ ਵੀ ਦਿਮਾਗ 'ਚ ਤੂੜੀ ਭਰ ਕੇ ਰੱਖਤੀ। ਮੈਂ ਵੀ ਤਾਂ ਤੇਰੇ ਮਗਰ ਲੱਗ ਲੱਗ ਤੇਰੀ ਭਾਬੀ ਨਾਲ ਕਿੰਨਾ ਲੜਦੀ ਰਹੀ। ਤੂੰ ਉਹਦਾ ਦੇਖ ਗੁਣ ਕਰ ਕਿੱਡਾ ਵੱਡਾ, ਤੇਰੇ ਪਿੱਛੇ ਮੇਰੇ ਪੈਰੀਂ ਹੱਥ ਲਾਏ ਨੇਗੇ। ਇਹ ਗੱਲ ਤੂੰ ਕਦੇ ਵੀ ਭੁੱਲ ਜਾ। ਸਾਡੇ ਵੇਲੇ ਇੱਕ ਜ਼ਮਾਨਾ ਹੁੰਦਾ ਸੀਗਾ, ਜੇ ਕੁੱਟ ਮਾਰ ਦਿੰਦਾ ਹੁੰਦਾ ਸੀ ਬੰਦਾ ਤਾਂ ਸਾਡੇ ਵੇਲੇ ਤਾਂ ਫੋਨ ਨਹੀਂ ਹੁੰਦੇ ਸੀਗੇ, ਹੈਂ। 2 ਘੰਟੇ ਗੁੱਸਾ ਰਹਿੰਦਾ, ਚਾਰ ਰਹਿੰਦਾ, ਐਨੇ ਭਾਈ ਉਡੀਕਦੀਆਂ ਰਹਿੰਦੀਆਂ ਮਾਂ ਪਿਓ ਨੂੰ ਵੀ ਮਾਂ ਪਿਓ ਮਿਲਣ ਆਊਗਾ ਤਾਂ ਮੈਂ ਦੱਸੂਗੀ, ਕਿਸੇ ਨੂੰ ਸੁਨੇਹਾ ਲਾਊਂ, ਤਾਂ ਗੱਲ ਟਲ ਜਾਂਦੀ ਹੁੰਦੀ ਸੀ। ਹੁਣ ਤਾਂ ਜਿੱਦੇ ਕੋਈ ਵਗ ਜੇ ਵੀਰ, ਨੰਦਾਂ ਵਾਲੇ ਦੀ ਨਹੀਂ ਕੁੜੀ ਦੀ ਪਰਖ ਕੀਤੀ ਜਾਂਦੀ ਹੁੰਦੀ ਹੈ ਵੀ ਇਹ ਕੁਛ ਜਾਣਦੀ ਹੈ ਜਾਂ ਨਹੀਂ ਜਾਣਦੀ, ਫੱਟ ਦੇਣੇ ਤਲਾਕਾਂ ਤੇ ਗੱਲ ਪਹੁੰਚ ਜਾਂਦੀ ਹੈਗੀ। ਸਮਝ ਗਈ? ਖਬਰਦਾਰ ਤੂੰ ਮੁੜ ਕੇ ਇੰਨਾ ਨਾ ਬੋਲੀ। ਆਪਦੀਆਂ ਚਾਚੀਆਂ ਤਾਈਆਂ ਨੂੰ, ਆਪਦੀਆਂ ਭਰਜਾਈਆਂ ਨੂੰ, ਆਪਦੀਆਂ ਮਾਵਾਂ ਨੂੰ ਪਿਆਰ ਨਾਲ ਬੁਲਾਇਆ ਜਾਂਦਾ ਹੁੰਦਾ ਤੇ ਬਾਹਲਾ ਬੋਲਣ ਵਾਲੀਆਂ ਕੁੜੀਆਂ ਨੂੰ ਇੱਕ ਦਿਨ ਵੀ ਸਹੁਰੇ ਨਹੀਂ ਰੱਖਦੇ। ਹਾਂ, ਹੁਣ ਤਾਂ ਅਗਲਾ ਉਹੀ ਤਲਾਕ ਮਾਰਦਾ, ਚੱਕ ਕੇ ਕਾਗਜ਼ ਜੇ ਭੇਜ ਦਿੰਦਾ ਆ, ਹੋ ਗਿਆ ਕਿ ਤਲਾਕ। ਸਾਡੇ ਵੇਲੇ ਤਾਂ ਜਾਣਦੇ ਨਹੀਂ ਹੁੰਦੇ ਸੀ ਤਲਾਕ ਫਲਾਕ ਕੀ ਹੁੰਦੇ ਹੈਗੇ। ਸਾਡੇ ਵੇਲੇ ਤਾਂ ਛਿੱਤਰ ਖਾ ਕੇ ਉੱਥੇ ਹੀ ਬੈਠੀਆਂ ਰਹਿੰਦੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਦੀਆਂ ਦੇ ਲੱਗੀ ਹੈ ਗਿੱਠ ਦੀ ਜੀਭ, ਕੰਮ ਤਾਂ ਕੋਈ ਕਰਨਾ ਡੱਕਾ ਆਉਂਦਾ ਨਹੀਂਗਾ, ਫੇਰ ਵੀ ਸਹੁਰਿਆਂ 'ਚ ਖੋਟ ਕੱਢਿਆ ਜਾਂਦਾ ਗਾ। ਸਮਝ ਗਈ? ਤੇ ਮੈਂ ਉਹਨਾਂ ਮਾਵਾਂ 'ਚੋਂ ਨਹੀਂ ਹੈਗੀ ਗੀ ਵੀ ਸਹੁਰਿਆਂ 'ਚੋਂ ਖੋਟ ਕੱਢ ਦੂੰਗੀ ਚੱਕ ਕੇ। ਮੈਨੂੰ ਨਾ ਪਤਾ ਲੱਗੂ ਮੇਰੀ ਕੁੜੀ ਹੁਣ ਕਿੰਨਾ ਕੁ ਕੰਮ ਜਾਣਦੀ ਹੈ।
ਇਸ ਕਰਕੇ ਪੁੱਤ ਤੈਨੂੰ ਮੈਂ ਚੰਗੀ ਮੱਤ ਦਿੰਨੀ ਐ, ਤੇਰੀ ਪੜ੍ਹਾਈ ਦਾ ਹੱਕ ਨਹੀਂ ਅਸੀਂ ਖੋਹੰਦੇਗੇ। ਪੜ੍ਹ ਵੀ, ਆਪਦੀ ਭਰਜਾਈ ਨਾਲ ਕੰਮ ਵੀ ਕਰਾ ਤੇ ਬੋਲਣ ਦੀ ਵੀ ਤਮੀਜ਼ ਸਿੱਖ। ਮੇਰੀ ਭਰਜਾਈ ਨੂੰ ਕਿਵੇਂ ਬੋਲਣਾ, ਮੇਰੀਆਂ ਚਾਚੀਆਂ ਤਾਈਆਂ ਨੂੰ ਕਿਵੇਂ ਬੋਲਣਾ, ਮੇਰੀ ਮਾਂ ਨੂੰ ਕਿਵੇਂ ਬੋਲਣਾ, ਮੇਰੇ ਵੀਰੇ ਨੂੰ, ਮੇਰੇ ਭਾਪੇ ਨੂੰ ਕਿਵੇਂ ਬੋਲਣਾ ਗਾ। ਖਬਰਦਾਰ ਜੇ ਅੱਜ ਤੋਂ ਬਾਅਦ ਤੇਰੀ ਭਰਜਾਈ ਦੇ ਮੂਹਰੇ ਬੋਲੀ ਐ। ਚੱਲ ਕੋਈ ਨਹੀਂ, ਤੇਰੀ ਐਡਮਿਸ਼ਨ ਕਰਾ ਦਿਆਂਗੇ, ਨਾਲੇ ਤੇਰੀ ਭਾਬੀ ਤੇ ਤੇਰਾ ਵੀਰੇ ਕਰਾ ਆਉਣਗੇ ਤੇਰੀ ਐਡਮਿਸ਼ਨ ਜਾ ਕੇ। ਨਹੀਂ ਬੋਲੇਂਗੀ ਨਾ ਅੱਗੇ ਤੋਂ? ਹਾਂ, ਕਿਉਂਕਿ ਮੈਂ ਨਹੀਂ ਪਸੰਦ ਕਰਦੀ ਗੀ ਵੀ ਤੇਰੇ ਸਹੁਰੇ ਵੱਲੋਂ ਮੈਨੂੰ ਤੇਰੇ ਨੰਦਾਂ ਤੋਂ ਦੂਜੇ ਦਿਨ ਹੀ ਲਾਂਭਾ ਆ ਜੇ। ਹੈਂ, ਵੀ ਕੁੜੀ ਨੂੰ ਕੀ ਸਿਖਾ ਕੇ ਭੇਜਿਆ, ਬੋਲਣ ਦੀ ਅਕਲ ਹੀ ਹੈ ਨਹੀਂ ਇਹਨੂੰ। ਚੱਲ ਕੋਈ ਨਹੀਂ, ਹੁਣ ਤੇਰੀ ਐਡਮਿਸ਼ਨ ਕਰਾ ਆਵਾਂਗੇ।